ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਹਾਂ ਗੁਰਦੁਆਰਾ ਪਰੀਵਾਰ ਵਿਛੋੜਾ ਸਾਹਿਬ। ਇੱਥੋਂ ਆਪਾਂ ਸਿੱਧਾ ਜਾਵਾਂਗੇ ਮਨੀਕਰਨ ਸਾਹਿਬ, ਉਹ ਵੀ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਵਿਖਾਵਾਂਗੇ। ਵਲੌਗ ਤੁਸੀਂ ਅਖੀਰ ਤੱਕ ਵੇਖਿਓ। ਇਹ ਆਪਾਂ ਨੂੰ ਪਤਾ ਆ, ਇੱਥੇ ਆਪਣੇ ਦਸਮ ਪਿਤਾ ਜੀ ਦੇ ਪਰਿਵਾਰ ਦਾ ਵਿਛੋੜਾ ਪਿਆ ਸੀ, ਜਦੋਂ ਗੁਰੂ ਪਿਤਾ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਆਏ ਸੀਗੇ ਤੇ ਇੱਥੇ ਵਿਛੋੜਾ ਪੈ ਗਿਆ ਸੀਗਾ। ਸਵੇਰੇ ਅੰਮ੍ਰਿਤ ਵੇਲੇ 4 ਵਜੇ ਸੀ ਤੇ ਆਸਾ ਜੀ ਦੀ ਵਾਰ ਦਾ ਕੀਰਤਨ ਚੱਲਦਾ ਪਿਆ ਸੀ। ਜਿਹੜੇ ਬਾਈ ਧਾਰ ਦੇ ਮੁਗਲ ਆ, ਉਹਨਾਂ ਨੇ ਸਹੁੰ ਚੁੱਕ ਕੇ ਵੀ ਮੁੱਕਰ ਗਏ ਸੀ, ਮਗਰ ਮਗਰ ਆ ਗਏ ਸੀ ਹਮਲਾ ਕਰਨ ਵਾਸਤੇ। ਤਾਂ ਗੁਰੂ ਜੀ ਨੇ ਆਪਣੀਆਂ ਸਿੰਘ ਫੌਜਾਂ ਆਪਣੇ ਆਲੇ ਦੁਆਲੇ ਲਾਤੀਆਂ ਸੀ ਤਾਂ ਜੋ ਆਸਾ ਜੀ ਦੀ ਵਾਰ ਦਾ ਕੀਰਤਨ ਚੱਲਦਾ ਪਿਆ ਆ, ਉਹਦੇ ਵਿੱਚ ਵਿਘਨ ਨਾ ਪਵੇ। ਉੱਪਰੋਂ ਮੀਂਹ ਵੀ ਪੈਣ ਲੱਗ ਗਿਆ ਸੀ ਤੇ ਸਰਸਾ ਦਾ ਪਾਣੀ ਵੀ ਕਾਫੀ ਹੋ ਗਿਆ ਸੀ। ਇਹ ਗੁਰਦੁਆਰਾ ਕਾਫੀ ਉਚਾਈ ਤੇ ਆ ਤੇ ਇਤਿਹਾਸ ਵੀ ਆ ਤੇ ਲਿਖਿਆ ਹੋਇਆ, ਇਤਿਹਾਸ ਵਿੱਚ ਵੀ ਇਹੀ ਲਿਖਿਆ ਹੋਇਆ ਆ ਕਿ ਆਸਾ ਜੀ ਦੀ ਵਾਰ ਦਾ ਕੀਰਤਨ ਚੱਲਦਾ ਪਿਆ ਸੀ ਅੰਮ੍ਰਿਤ ਵੇਲੇ ਤੇ ਪਿੱਛੋਂ ਆ ਕੇ ਬਾਈ ਧਾਰ ਦੇ ਮੁਗਲਾਂ ਨੇ ਹਮਲਾ ਕਰਤਾ ਸੀ। ਤੇ ਹੁਣ ਆਪਾਂ ਉੱਪਰ ਦਰਸ਼ਨ ਕਰਨ ਜਾਵਾਂਗੇ। ਤਕਰੀਬਨ ਇਹ 70-80 ਪੌੜੀਆਂ ਹੈਗੀਆਂ, ਉਚਾਈ ਤੇ ਬਣਿਆ ਆ ਗੁਰੂ ਘਰ। ਹੁਣ ਅਸੀਂ ਛੁੱਟੀਆਂ ਦੇ ਵਿੱਚ ਆਏ ਹਾਂ ਤੇ ਭੀੜ ਘੱਟ ਆ, ਤੇ ਜਦੋਂ ਉਹ ਪ੍ਰੋਗਰਾਮ ਹੁੰਦਾ ਆ, ਹੋਲਾ ਮਹੱਲਾ ਹੁੰਦਾ ਆ, ਉਦੋਂ ਕਾਫੀ ਭੀੜ ਹੁੰਦੀ ਆ। ਹੁਣ ਆਪਾਂ ਬੱਚਿਆਂ ਕਰਕੇ ਛੁੱਟੀਆਂ ਦੇ ਟਾਈਮ ਆਏ ਆ, ਨਾਲੇ ਖੁੱਲ੍ਹੇ ਦਰਸ਼ਨ ਹੋ ਜਾਂਦੇ ਆ, ਬੱਚਿਆਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਦੱਸ ਸਕਦੇ ਆ। ਇਹ ਗੁਰੂ ਘਰ ਦਾ ਵਿਊ ਆ ਆਲੇ ਦੁਆਲੇ ਦਾ ਸਾਰਾ। ਇਹ ਸਾਰਾ ਸਰਸਾ ਹੁੰਦੀ ਸੀ ਉਦੋਂ, ਕਾਫੀ ਚੌੜੀ ਹੁੰਦੀ ਸੀ ਤੇ ਹੌਲੀ ਹੌਲੀ ਸਮੇਂ ਦੇ ਹਿਸਾਬ ਦੇ ਨਾਲ ਭਰ ਗਈ ਆ ਆਲੇ ਦੁਆਲੇ ਸਾਰੇ। ਹੁਣ ਖੇਤ ਆ, ਖੇਤੀ ਚੱਲਦੀ ਹੈ ਤੇ ਉਹ ਸਰਸਾ ਦਾ ਹਿੱਸਾ ਆ ਇਹ ਵਾਲਾ।
ਰੱਜ ਕੇ ਨਿਹਾਰਾਂ ਮੈਂ ਸੂਰਤਾਂ ਪਿਆਰੀਆਂ, ਪਿਆਰੇ ਪਿਆਰੇ ਸਿਰਾਂ ਤੇ ਕਲਗੀ ਸਜਾ ਦਿਆਂ।
ਹੁਣ ਆਪਾਂ ਦਰਬਾਰ ਸਾਹਿਬ ਅੰਦਰ ਮੱਥਾ ਟੇਕਣ ਜਾਵਾਂਗੇ।
ਲਾੜਾ ਬਣਾ ਦਿਆਂ।
ਛੁੱਟੀਆਂ ਕਰਕੇ ਹੋਰ ਵੀ ਸੰਗਤ ਆਈ ਹੋਈ ਆ।
ਨਿਡਾਲੇ, ਤੇਰੀ ਸਿੱਖਿਆ ਤੇ ਉਤਰੇ ਤੇਰੇ ਲਾਲੇ, ਕਰਕੇ ਸਿਰਾਂ ਦੀ ਭੇਟਾ ਰੱਬ।
ਇਹ ਖੁਦਾਈ ਟਾਈਮ ਉਦੋਂ ਖੁਦਾਈ ਸਮੇਂ ਇੱਥੋਂ ਕਿਰਪਾਨ, ਖੰਡਾ ਤੇ ਗੜਵਾ ਨਿਕਲਿਆ ਸੀਗਾ। ਇਹ ਸਾਂਭ ਕੇ ਰੱਖਿਆ ਹੋਇਆ ਆ। ਇਹ ਗੜਵਾ ਆ, ਕਿਰਪਾਨ ਤੇ ਖੰਡਾ। ਜਦੋਂ ਖੁਦਾਈ ਕੀਤੀ ਗਈ ਸੀ ਤੇ ਉਦੋਂ ਇਹ ਨਿਕਲਿਆ ਸੀ ਇੱਥੋਂ। ਹੁਣ ਆਹ ਸਾਰੇ ਆਲੇ ਦੁਆਲੇ ਖੇਤ ਆ, ਖੇਤੀ ਕਰਦੇ ਆ। ਉਦੋਂ ਤਾਂ ਇੱਥੇ ਸਰਸਾ ਹੁੰਦੀ ਸੀ, ਕਾਫੀ ਚੌੜੀ ਹੁੰਦੀ ਸੀ। ਹੌਲੀ ਹੌਲੀ ਕਰਕੇ ਸਾਰਾ ਆਲੇ ਦੁਆਲੇ ਭਰ ਗਿਆ ਆ। ਖੇਤੀਬਾੜੀ ਆ, ਰੁੱਖ ਰੱਖ ਆ। ਸਰਸਾ ਦਾ ਉਹ ਛੋਟਾ ਜਿਹਾ ਹਿੱਸਾ ਹੁਣ ਹੋ ਗਿਆ ਆ ਤੇ ਆਹ ਗੁਰੂ ਘਰ ਨਾਲ ਨਾਲ ਥੋੜ੍ਹਾ ਥੋੜ੍ਹਾ ਤਿਆਰ ਵੀ ਹੁੰਦਾ ਪਿਆ ਆ। ਇਹ ਸਾਰਾ ਆਲੇ ਦੁਆਲੇ ਦਾ ਵਿਊ ਆ।
ਹੁਣ ਆਪਾਂ ਇੱਥੋਂ ਜਾਵਾਂਗੇ ਮਨੀਕਰਨ ਸਾਹਿਬ, ਉਹ ਵੀ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਵਿਖਾਵਾਂਗੇ।
ਸੱਚਖੰਡ ਜਾਵਾਂ, ਵੇਲਾ ਆ ਗਿਆ ਏ ਦਾਦੀ ਤੋਂ ਜੁਦਾਈ ਦਾ। ਤੂੰ ਸਾਜ ਮੁੜ ਕੇ ਆਉਣਾ ਨਹੀਂ, ਤੈਨੂੰ ਦੱਸੀਏ ਕਿਵੇਂ ਕੀ ਹੋਣਾ।
ਇੱਥੇ ਕਹਿੰਦੇ ਆ ਕਿ ਛੋਟੇ ਸਾਹਿਬਜ਼ਾਦਿਆਂ ਦੇ ਜਿਹੜੇ ਪੈੜਾਂ ਦੇ ਉਹ ਨਿਸ਼ਾਨ ਆ, ਕਿਸੇ ਕਿਸੇ ਨੂੰ ਦਿਖਦੇ ਆ। ਇਹ ਹੁਣ ਆਪਾਂ ਕੁਝ ਕਹਿ ਨਹੀਂ ਸਕਦੇ ਹੈਗੇ ਤੇ ਹੁਣ ਆਪਾਂ ਅਗਲੇ ਵਲੌਗ ਦੇ ਵਿੱਚ ਮਿਲਾਂਗੇ।